ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਬਾਦਰਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਤਿੰਨ ਪਸ਼ੂ ਦਿਖਾਵਾਂਗੇ, ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ। ਇੱਕ ਤਾਂ ਆਹ ਤੋਕੜ ਝੋਟੀ ਦਿਖਾਵਾਂਗੇ, ਚੰਗਾ ਦੁੱਧ ਹਾਜ਼ਰ ਹੈ, ਤੇ ਇੱਕ ਦਿਖਾਵਾਂਗੇ ਆਹ ਤੋਕੜ ਗੱਬਣ ਹਰਿਆਣੇ ਚੋਂ ਆਈ ਹੋਈ ਆ ਝੋਟੀ, ਦੁੱਧ ਇਹਦੇ ਕੋਲੇ ਵੀ ਚੰਗਾ। ਤੇ ਇੱਕ ਦਿਖਾਵਾਂਗੇ ਆਹ ਮੱਝ ਵੱਡੇ ਢਾਂਚੇ ਦੀ ਪਿਓਰ ਨੀਲੀ ਰਾਵੀ ਦੀ, ਇਹ ਹੈਗੀ ਆ ਗੱਬਣ ਤੇ ਰਿਕਾਰਡ ਇਹਦਾ ਚੰਗਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਆ, ਕੱਲਾ ਕੱਲਾ ਪਸ਼ੂ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ ਰੇਟ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾਓ ਜੀ। ਹੋਰ ਕੀ ਹਾਲ ਆ ਬਾਈ?
ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਆ ਨਾਮ ਦੱਸ ਦਿਓ ਜੀ।
ਮੇਰਾ ਨਾਮ ਗੁਰਪ੍ਰੀਤ ਹੈ ਬਾਈ।
ਪਿੰਡ ਬਾਦਰਾ ਹਨਾ? ਤੇ ਘਰ ਆਪਣਾ ਕਿਹੜੇ ਰੋਡ ਤੇ ਆ ਗਿਆ ਬਾਈ ਇੱਧਰ?
ਪਿੰਡ ਬਾਦਰਾ ਜੀ। ਇਹ ਆਪਣਾ ਬਾਈ ਬਾਦਰੇ ਜੰਡ ਵਾਲਾ ਰਾਹ ਵੱਜਦਾ ਹੈਗਾ, ਖੇਤਾਂ 'ਚ ਘਰ ਆਪਣਾ ਜੰਡ ਵਾਲੇ ਰਾਹ।
ਠੀਕ ਹੈ ਜੀ। ਆ ਨੰਬਰ ਵੀ ਬੋਲ ਦਿਓ ਜੀ।
ਪਚਾਨਵੇਂ ਨੌ ਸੌ ਇੱਕੀ ਬਿਆਲੀ ਇੱਕ ਸੌ ਬਾਈ।
ਪਚਾਨਵੇਂ ਨੌ ਸੌ ਇੱਕੀ ਬਿਆਲੀ ਇੱਕ ਸੌ ਬਾਈ।
ਬਾ ਹਾਂ।
ਆ ਨੀਲੀ ਤੋਂ ਕਰ ਲਈਏ ਸ਼ੁਰੂ? ਆ ਤੋੜ ਦੋ ਬਾਈ ਖੋਲ ਕੇ।
ਹਾਂਜੀ, ਕਰ ਲਓ।
ਸੂਆ ਕਿਹੜਾ ਬਾਈ ਦਾ?
ਇਹਦਾ ਸੂਆ ਤੀਜਾ ਬਾਈ।
ਤੀਜਾ ਸੂਆ। ਤੇ ਦੂਜੇ ਸੂਏ ਦਾ ਕਿੰਨਾ ਕੁ ਦੁੱਧ ਪਾਇਆ ਨੇ ਬਾਈ?
ਹਾਂਜੀ, ਇਹਨੇ ਬਾਈ ਪੰਦਰਾਂ ਪਲੱਸ ਹੀ ਪਾਇਆ ਗਾ।
ਪੰਦਰਾਂ ਤੋਂ ਬਾਹਰੇ।
ਹਾਂਜੀ।
ਤੇ ਦੁੱਧ ਕਿੰਨਾ ਕੁ ਲੰਬਾ ਟਾਈਮ ਦੇਣ ਦੀ ਜੇ ਗੱਲ ਕਰ ਲਈਏ?
ਦੁੱਧ ਦਾ ਵੀਰੇ ਇਹਨੂੰ ਆਪਾਂ ਛੱਡਦੇ ਆ ਮੰਨ ਲਓ ਥੋੜਾ ਚਿਰ ਪਹਿਲਾਂ ਹੀ, ਹਾਂ ਆਪ ਛੱਡਣੀ ਪੈਂਦੀ ਆ।
ਆਪ ਛੱਡਣੀ ਪੈਂਦੀ ਆ। ਤੇ ਟੀਕਾ ਇਹਦੇ ਕਿਹੜਾ ਲੱਗਿਆ ਬਾਈ, ਮੋਹਰਾ ਦਾ ਕਿ ਨੀਲੀ ਦਾ?
ਨਹੀਂ, ਟੀਕਾ ਨੀਲੀ ਦਾ ਲੱਗਿਆ ਵੀਰੇ, ਉਹ ਆਪਾਂ ਨੂੰ ਕਨਫਰਮ ਨਹੀਂ।
ਕਨਫਰਮ ਨਹੀਂ ਕਿਹੜਾ ਲੱਗਿਆ।
ਹਾਂ ਵੀ ਕਿਹੜਾ ਲੱਗਿਆ।
ਆ ਮੱਝ ਹੈਗੀ ਆ ਸੱਜਣੋ ਵੱਡੇ ਢਾਂਚੇ ਦੀ, ਲੰਬਾਈ ਵੀ ਦੱਸਦੀ ਆ, ਅੱਖਾਂ 'ਚ ਵੀ ਜਵਾਬ ਨੇ, ਚਾਰੇ ਪੈਰਾਂ ਤੇ ਮੱਥੇ 'ਚ ਬੱਲ। ਜੇ ਗੱਲ ਕਰ ਲਈਏ ਵੀ ਆਪਾਂ ਨੂੰ ਪਿਓਰ ਨੀਲੀ ਦੀ ਮੈਂ ਕਹਿ ਸਕਦੇ ਆ, ਇਹਨੂੰ ਤੋੜ ਦੋ ਜੀ ਲੰਬੀ ਜੀ। ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਤੇ ਮੱਝ ਹੈਗੀ ਆ ਬਾਡੀ ਵਾਲੀ, ਜੇ ਗੱਲ ਕਰ ਲਈਏ ਬਾਡੀ ਵੀ ਫੁੱਲ ਚੌੜੀ ਆ, ਉੱਤੋਂ ਥਣ ਦਾ ਸਾਈਜ਼ ਵੀ ਸੋਹਣਾ ਤੇ ਆ ਗਈ ਪਿਓਰ ਨੀਲੀ ਚ। ਦੂਜੇ ਸੂਏ ਦਾ ਇਹਦਾ ਬਾਈ ਕਹਿੰਦਾ ਰਿਕਾਰਡ ਹੈਗਾ ਪੰਦਰਾਂ ਕਿਲੋ ਤੋਂ ਬਾਹਰ ਦਾ। ਆ ਲੈ ਚਲੋ ਜੀ ਅੰਦਰ ਨੂੰ। ਕੱਦ ਵੀ ਫੁੱਲ ਵੱਡਾ ਤੇ ਢਾਂਚਾ ਵੀ ਫੁੱਲ ਚੌੜਾ। ਤੇ ਇਸ ਵਕਤ ਸੂਣ ਚ ਟਾਈਮ ਕਿੰਨਾ ਕੱਢਦੀ ਆ ਬਾਈ, ਕਿੰਨੇ ਕੁ ਦਿਨ ਕੱਢ ਦੂਗੀ?
ਇਹ ਬਾਈ ਦਸ ਤਰੀਕ ਨੂੰ ਦਿਨ ਪੂਰੇ ਆ ਦੇ।
ਦਸ ਤਰੀਕ ਨੂੰ ਤਕਰੀਬਨ ਤਕਰੀਬਨ ਅੱਜ ਮੇਰਾ ਖਿਆਲ ਆ ਚਾਰ ਤਰੀਕ ਹੋ ਗਈ ਬਾਈ ਹਨਾ?
ਹਾਂਜੀ ਹਾਂਜੀ
ਆ ਤਰੀਕ ਹੋ ਗਈ ਅੱਜ ਚਾਰ। ਤੇ ਆਰਡਰ ਸੋਹਣਾ ਬਣਾਉਂਦੀ ਆ, ਅੱਗੇ ਪਿੱਛੇ ਦਾ ਆਰਡਰ ਰੱਖੂ। ਤੇ ਛੇ ਕੁ ਦਿਨ ਇਹਦੇ ਬਾਕੀ ਨੇ। ਤੇ ਬਾਕੀ ਯਾਰ ਝੋਟੀ ਵਜੂਦ ਵਾਲੀ ਆ, ਕਿਉਂਕਿ ਘਰੇਲੂ ਸੱਜਣਾ ਕੋਲ ਆ, ਹੋ ਸਕਦਾ ਵੀ ਇੱਕ ਦੋ ਦਿਨ ਬਾਈ ਉੱਪਰ ਵੀ ਲਿਜਾ ਸਕਦੀ ਆ ਨਾ।
ਹਾਂ ਜੀ, ਉਹ ਵੱਧ ਘੱਟ ਹੋ ਸਕਦਾ।
ਆ ਦਿਨ ਇੱਕ ਦੋ ਉੱਪਰ ਵੀ ਲਿਜਾ ਸਕਦੀ ਆ। ਟੀਕਾ ਬਾਈ ਇਹਦੇ ਲੱਗਿਆ ਨੀਲੀ ਦਾ ਹੀ, ਪਰ ਬਾਈ ਹੋਰੀ ਕਹਿੰਦੇ ਵੀ ਇਦਾਂ ਕਨਫਰਮ ਨਹੀਂ ਆਪਾਂ ਨੂੰ ਲੱਗਿਆ ਕਿਹੜਾ। ਤੇ ਜਵਾਬ ਦੋਏ ਅੱਖਾਂ 'ਚ ਨੇ, ਇਧਰਲੇ ਬੰਨੇ ਵੀ ਚੈੱਕ ਕਰ ਸਕਦੇ ਹੋ ਤੇ ਇਧਰਲੀ ਅੱਖ ਵੀ, ਤੇ ਮੱਥੇ 'ਚ ਬੱਲ ਵੀ ਆ ਗਿਆ। ਆ ਗਈ ਨੀਲੀ 'ਚ। ਤੇ ਪੈਸੇ ਦੇ ਬਾਈ ਕਿੰਨੇ ਲਵਾਂਗੇ ਆਪਾਂ?
ਇਹਦਾ ਬਾਈ ਪੈਸੇ ਮੁੱਲ ਕੁਛ ਮਰਜ਼ੀ ਕਰਾ ਲਓ, ਚਾਲੀ ਕਰਾ ਲਓ, ਇੱਕ ਪੰਤਾਲੀ ਕਰਾ ਲਓ, ਇੱਕ ਪੈਂਤੀ ਦੀ ਦੇਣੀ ਆ ਇਹ ਆਪਾਂ।
ਹਾਂਜੀ ਹਾਂਜੀ, ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਇਹ ਆਪਾਂ ਨੇ ਹਾਂ ਨਹੀਂ ਆ, ਛੋਟ ਛੱਪਾ ਮਾੜਾ ਮੋਟਾ ਹੋ ਜੂ।
ਹਾਂ ਹਾਂ ਨਹੀਂ ਹੈ ਜੀ, ਔਰ ਮੌਕੇ ਤੇ ਕੋਈ ਮਾਨਤਾਨ ਥੋੜਾ ਮੋਟਾ ਹੋ ਜਾਊਗਾ। ਨਹੀਂ ਹਾਂਜੀ,
ਠੀਕ ਹੈ ਗੱਲ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਤੋਕੜ ਗੱਬਣ ਝੋਟੀ, ਪਹਿਲਾਂ ਇਹਦੀ ਆਰਡਰ ਕੁਆਲਿਟੀ ਇਹ ਕਰਾ ਦਿੰਦੇ ਚੈੱਕ ਤੁਹਾਨੂੰ।
ਤੇ ਸਮਾਂ ਜਿਹੜਾ ਸਮਾਂ ਤਕਰੀਬਨ ਚਵਾਈ ਦਾ ਨੇੜਾ, ਜੱਜਮੈਂਟ ਉਹ ਹਿਸਾਬ ਨਾਲ ਕਰ ਲਿਓ। ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਵੀ ਤੀਜਾ ਹੀ ਹੈ ਜੀ।
ਤੀਜਾ ਸੂਆ।
ਹਾਂਜੀ।
ਆ ਜਿਵੇਂ ਵਪਾਰੀਆਂ ਕੋਲੇ ਹੁੰਦੀ ਫਿਰ ਦੂਜਾ ਹੁੰਦੀ ਹੈ ਨਾ।
ਹਾਂ, ਫਿਰ ਦੂਜਾ ਹੁੰਦੀ ਹੈ, ਆਪਾਂ ਸਹੀ ਜਿਹਾ ਦੱਸ ਕੇ ਦੇਵਾਂਗੇ।
ਹਾਂ ਬਾਈ, ਬਾਈ ਕਹਿੰਦਾ ਜਾਣਕਾਰੀ ਸਹੀ ਦੇਵਾਂਗੇ, ਪਰ ਜਿਹੜਾ ਆਰਡਰ ਕੁਆਲਿਟੀ ਹੈ ਉਹ ਬਈ ਐ ਮੰਨ ਲਾ ਵੀ ਤਾਜ਼ੀਆਂ ਝੋਟੀਆਂ ਨੂੰ ਮਾਤ ਪਾਉਂਦੀ ਆ।
ਹਾਂ ਹਾਂਜੀ।
ਆ ਤੋੜ ਦੋ ਬਾਪੂ ਜੀ ਖੋਲ ਕੇ। ਆ ਕੱਦ ਇਹਦਾ ਆ ਗਿਆ ਦਰਮਿਆਨਾ, ਪਰ ਜਾਤ ਨਸਲ ਝੋਟੀ 'ਚ ਚੰਗੀ ਆ, ਜਿੰਨੀ ਕੁ ਕੁਆਲਿਟੀ ਹੈਗੀ ਆ। ਸਿੰਗ ਵੀ ਗੋਲ ਰੱਖਦੀ ਆ। ਐਂ ਘੁਮਾ ਲਓ ਜੀ ਇੱਧਰਲੇ ਬੰਨੇ। ਤੇ ਆ ਗਈ ਜਿਵੇਂ ਆਪਾਂ ਗੱਲ ਕਰ ਲਈਏ ਵੀ ਤਕਰੀਬਨ ਤਕਰੀਬਨ ਬਲੈਕ ਹੀ ਆ ਗਈ। ਆਰਡਰ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਤੇ ਬਾਈ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਸੂਈ ਨੂੰ ਵੀਰੇ ਇਹਨੂੰ ਹੋ ਗਏ ਸਾਢੇ ਚਾਰ ਪੰਜ ਮਹੀਨੇ ਲਗਭਗ।
ਠੀਕ ਹੈ ਜੀ। ਬੱਚਾ ਕੀ ਆ ਨਾਲ ਇਹਦੇ?
ਬੱਚਾ ਇਹਦਾ ਉਹ ਖੜਾ ਵੀਰੇ ਮਗਰ। ਹਾਂ, ਕੱਟਾ ਹੈਗਾ।
ਆ ਨਾਲ ਇਹਦੇ ਆ ਗਿਆ ਸਵਾ ਦੋ ਦੀ।
ਸਵਾ ਦੋ ਮਹੀਨਿਆਂ ਦੀ ਗੱਭਣ ਆ ਇਹ।
ਚੈੱਕ ਕਰ ਆਪਾਂ ਕਰਾਈ ਤਾਂ ਨਹੀਂ?
ਹਾਂਜੀ, ਚੈੱਕ ਕਰਾ ਕੇ ਦੇਵਾਂਗੇ ਆਪਾਂ। ਹਾਂ, ਆਪਾਂ ਕਰਾਈ ਨਹੀਂ ਵੀਰੇ, ਚੈੱਕ ਕਰਾ ਕੇ ਦੇਵਾਂਗੇ।
ਠੀਕ ਹੈ ਗੱਲ, ਚੈੱਕ ਬਾਈ ਕਹਿੰਦਾ ਕਰਾ ਕੇ ਦੇਵਾਂਗੇ। ਤੋੜ ਦੋ ਜੀ ਬਾਹਰੇ ਤੋੜ ਦੋ, ਇਹਨੂੰ ਲੰਬੀ ਜੀ ਕਢਾ ਦੋ ਕਿਹੜਾ ਆ ਇਧਰਲੇ ਬੰਨੇ ਘੁਮਾ ਦੋ ਜੀ। ਐਂ ਜੀ ਆਰਡਰ ਦਾ ਸਾਈਜ਼ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਤਾਜ਼ੀਆਂ ਨੂੰ ਮਾਤ ਪਾਉਂਦੀ ਆ। ਚਬਾਈ ਦੀ ਕਿਵੇਂ ਬਾਈ ਇਹ?
ਚਬਾਈ ਚ ਓਕੇ ਵੀਰੇ ਜਮਾ।
ਟਾਈਟ ਤਾਂ ਨਹੀਂ ਕਿਸੇ ਪਾਸੋਂ?
ਨਾ ਜੀ ਨਾ ਨਾ
ਕਈ ਵਾਰੀ ਮੈਂ ਤੋਕੜ ਗੱਭਣਾ ਅਗਲਾ ਸੇਲ ਕਰ ਦਿੰਦਾ ਵੀ ਧਾਰ ਧੂਰ ਟਾਈਟ ਹੁੰਦੀ ਆ।
ਨਾ ਨਾ, ਧਾਰ ਧੂਰ ਜਮਾ ਓਕੇ ਆ ਬਾਈ।
ਲੈ ਚਲੋ ਜੀ ਇਹਨੂੰ। ਚਵਾਈ ਦੀ ਹੈਗੀ ਆ ਬਾਈ ਕਹਿੰਦਾ ਓਕੇ। ਤੇ ਪਸ਼ੂ ਹੈਗੇ ਨੇ ਘਰੇਲੂ, ਜਿਵੇਂ ਤੁਹਾਨੂੰ ਮੈਂ ਦੱਸਿਆ ਕਈ ਵਾਰੀ ਪਸ਼ੂ ਡਰ ਜਾਂਦਾ ਕੈਮਰੇ ਤੋਂ। ਆ ਲੈ ਚਲੋ ਜੀ ਇਹਨੂੰ ਉਧਰ ਦੀ ਘੁਮਾ ਕੇ ਬੰਨ ਦੋ। ਹੁਣ ਦੁੱਧ ਹਾਜ਼ਰ ਕਿੰਨਾ ਬਾਈ?
ਹੁਣ ਵੀਰੇ ਦੁੱਧ ਦਸ ਕਿਲੋ ਹਾਜ਼ਰ ਹੈ।
ਦਸ ਕਿਲੋ।
ਹਾਂਜੀ।
ਅੱਜ ਜਿਵੇਂ ਗੱਲ ਬਾਈ ਨਾਲ ਕਰੀ ਆ ਮੈਂ ਸਟਾਰਟਿੰਗ ਦੇ ਵਿੱਚ ਵੀ ਜਾਣਕਾਰੀ ਜੈਨੂਅਨ ਦੱਸਣੀ, ਬਾਈ ਕਹਿੰਦਾ ਦੁੱਧ ਤਾਂ ਦਸ ਕਿਲੋ ਆ, ਪਰ ਹੈਗਾ ਦਸ ਤੋਂ ਬਾਹਰ ਹੀ ਆ। ਜਦੋਂ ਕੋਈ ਭਰਾ ਚੋਣ ਆਊਗਾ ਕਿਲੋ ਅੱਧਾ ਕਿਲੋ ਦੁੱਧ ਐ ਮੰਨ ਲਓ ਵੀ ਬਾਈ ਕਹਿੰਦਾ ਆਪਣੇ ਕੋਲੇ ਵੱਧ ਹੀ ਮਿਲੂਗਾ, ਘੱਟ ਮਿਲਣ ਵਾਲਾ ਸਿਸਟਮ ਨਹੀਂ ਹੈਗਾ।
ਹਾਂ, ਆਪਾਂ ਦਸ ਕਹਿ ਕੇ ਦੇਵਾਂਗੇ ਜੀ।
ਇਹਦੇ ਮੋਹਰਾ ਦਾ ਹੀ ਟੀਕਾ ਲੱਗਿਆ, ਉਹ ਕਨਫਰਮ ਨਹੀਂ ਹੈਗਾ ਦੋਨਾਂ ਦੇ ਵੀ ਲੱਗਿਆ ਕਿਹੜਾ ਕਿਹੜਾ। ਇਹਦਾ ਰੇਟ ਬਾਈ ਫਿਰ
ਇਹਦਾ ਰੇਟ ਵੀਰੇ ਫੋਨ ਤੇ ਹੋ ਜਾਊਗਾ।
ਵਾਲੇ ਤਾਂ ਨਹੀਂ ਮੰਗਦਾ,
ਨਹੀਂ, ਬਾਹਲਾ ਨਹੀਂ ਮੰਗਦਾ, ਜਾਇਜ਼ ਹੀ ਮੰਗਾਂਗੇ।
ਕਿਤੇ ਬੋਰੀ ਭਰ ਕੇ ਮੰਗ ਲੈ।
ਨਹੀਂ ਨਹੀਂ ਵੀਰੇ।
ਠੀਕ ਹੈ ਗੱਲ।
ਹਾਂਜੀ।
ਇਹ ਬਾਈ ਕਹਿੰਦਾ ਫੋਨ ਤੇ ਰੇਟ ਇਹਦਾ ਤਾਂ ਕਰਾਂਗੇ ਵੀ ਹੈਗੀ ਤਾਂ ਗੱਭਣ ਹੈ, ਪਰ ਵੀ ਆਪਾਂ ਬਾਈ ਕਹਿੰਦਾ ਚੈੱਕ ਨਹੀਂ ਕਰਾਈ, ਵੀ ਚੈੱਕ ਕਰਾ ਲਾਂਗੇ। ਜੇ ਗੱਭਣ ਨਿਕਲਦੀ ਆ ਤਾਂ ਗੱਭਣ ਵਾਲਾ ਭਾਅ ਹੋ ਜਾਊਗਾ, ਜੇ ਖਾਲੀ ਨਿਕਲਦੀ ਆ ਤਾਂ ਖਾਲੀ ਵਾਲਾ ਭਾਅ ਹੋ ਜਾਊਗਾ। ਤੇ ਹੁਣ ਤਿੰਨ ਨੰਬਰ ਵਾਲੀ ਮੈਂ ਤੋੜ ਦੇ। ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਵੀ ਤੀਜਾ ਹੀ ਹੈ ਵੀਰੇ।
ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਬੱਚਾ ਵੀ ਕੱਟੀ ਆ ਉਹ ਭਰਾ ਦੀ।
ਇਹਨੂੰ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਬਾਈ?
ਇਹਨੂੰ ਡੇਢ ਮਹੀਨਾ ਹੋ ਗਿਆ ਵੀਰੇ।
ਡੇਢ ਮਹੀਨਾ ਸੂਈ ਨੂੰ ਹੋ ਗਿਆ।
ਹਾਂਜੀ।
ਆ ਤੋੜ ਦੋ ਜੀ ਇਹਨੂੰ। ਨਾਲ ਇਹਦੇ ਆ ਗਈ ਕੱਟੀ। ਇਹਦੇ ਕੋਲ ਦੁੱਧ ਹਾਜ਼ਰ ਕਿੰਨਾ ਬਾਈ?
ਇਹਦੇ ਲਈ ਬਾਰਾਂ ਲੀਟਰ ਵੀਰੇ।
ਬਾਰਾਂ ਕਿਲੋ।
ਹਾਂਜੀ
ਡੰਗ ਦੋ ਡੰਗ ਦੁੱਧ ਆਪਾਂ ਦੋਏ ਮਹੀਆਂ ਦਾ ਚਵਾ ਦਾਂਗੇ ਬਾਈ।
ਹਾਂਜੀ ਹਾਂ, ਚਵਾ ਕੇ।
ਆ ਘੁਮਾ ਲਓ ਜੀ, ਇੱਥੋਂ ਲੈ ਚੱਲੋ। ਥੋੜਾ ਜਿਹਾ ਡਰਦੇ ਨੇ, ਜਿਵੇਂ ਤੁਹਾਨੂੰ ਦੱਸਿਆ ਮੈਂ ਪਸ਼ੂ ਘਰੇਲੂ ਨੇ। ਲੈ ਚੱਲੋ ਜੀ ਇਹਨੂੰ। ਸੂਆ ਤੀਜਾ, ਨਾਲ ਕੱਟੀ ਆ, ਸਿੰਗ ਜ਼ਰੂਰ ਖੁੱਲਾ ਥੋੜਾ ਜਿਹਾ, ਪਰ ਦੁੱਧ ਜਿੰਨਾ ਬਾਈ ਕਹਿੰਦਾ ਦੱਸਿਆ ਵੀ ਉਹਨਾਂ ਤਕਰੀਬਨ ਤਕਰੀਬਨ ਜੈਨੂਅਨ ਜਿਹਾ ਹੀ ਹੈ ਨਾ ਥੱਲੇ। ਅੱਧਾ ਅੱਧਾ ਕਿਲੋ ਵੱਧ ਸਕਦਾ ਮੌਕੇ ਤੇ, ਇਹਦੇ ਚੋਂ ਘਟਣਾ ਨਹੀਂ ਹੈਗਾ ਦੁੱਧ ਜਿੰਨਾ ਕੁ ਬਾਈ ਤੁਹਾਨੂੰ ਦੱਸੂਗਾ।
ਹਾਂਜੀ ਹਾਂਜੀ।
ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਵੀਰੇ ਅੱਸੀ ਹਜ਼ਾਰ ਰੁਪਇਆ ਮੁੱਲ ਆ, ਅਠੱਤਰ ਹਜ਼ਾਰ ਰੁਪਏ ਦੀ ਦੇਣੀ ਆ।
ਠੀਕ, ਇਹਦਾ ਮੁੱਲ ਆ ਅੱਸੀ, ਇਹ ਛੱਡ ਦਾਂਗੇ ਅਠੱਤਰ ਦੀ।
ਹਾਂਜੀ।
ਚਬਾਈ ਦੀ ਕਿਵੇਂ ਆ ਇਹ?
ਚਵਾਈ ਦੀ ਓਕੇ ਵੀਰੇ ਜਮਾਂ।
ਟਾਇਟ ਤਾਂ ਨਹੀਂ ਕਿਸੇ ਪੱਖ ਤੋਂ?
ਨਾ ਜੀ ਨਾ ਨਾ।
ਆ ਨੰਬਰ ਵੀ ਬੋਲ ਦਿਓ ਜੀ।
ਪਚਾਨਵੇਂ ਨੌ ਸੌ ਇੱਕੀ ਬਿਆਲੀ ਇੱਕ ਸੌ ਬਾਈ।
ਪਚਾਨਵੇਂ ਨੌ ਇੱਕ ਇੱਕ ਬਿਆਲੀ ਇੱਕ ਸੌ ਬਾਈ।
ਹਾਂਜੀ।
ਪਸ਼ੂ ਬਾਈ ਕੋਲੋਂ ਤਿੰਨ ਦਿਖਾਏ ਨੇ, ਇੱਕ ਤਾਂ ਇਹ ਝੋਟੀ ਦਿਖਾਈ ਆ। ਇਹ ਸੂਈ ਕਿੰਨੇ ਟਾਈਮ ਦੀ ਦੱਸਿਆ ਸੀ ਬਾਈ?
ਇਹਨੂੰ ਡੇਢ ਮਹੀਨਾ ਹੋ ਗਿਆ ਜੀ।
ਡੇਢ ਮਹੀਨੇ ਦੀ। ਕਿਹੜਾ ਬੱਚਾ ਉਹ ਪਰਲਾ ਇਹਦਾ?
ਉਹ ਪਹਿਲਾ ਬੱਚਾ ਜੀ ਇਹਦਾ।
ਆ ਨਾਲ ਇਹਦੇ ਆ ਗਈ ਕੱਟੀ, ਇਹ ਸੂਈ ਹੋਈ ਆ ਡੇਢ ਮਹੀਨੇ ਦੀ, ਬਾਰਾਂ ਲੀਟਰ ਦੁੱਧ ਹਾਜ਼ਰਾ, ਇਹ ਮਿਲੂਗੀ ਅਠੱਤਰ ਹਜ਼ਾਰ ਦੀ। ਤੇ ਆ ਤੋਕੜ ਗੱਬਣਾ ਜਿਹੜੀ, ਇਹਦਾ ਰੇਟ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਤੇ ਇੱਕ ਤੁਹਾਨੂੰ ਵੱਡੇ ਢਾਂਚੇ ਦੀ ਨੀਲੀ ਰਾਵੀ ਦੀ ਮੈਂਹ ਦਿਖਾਈ ਆ, ਇਹ ਬਾਈ ਕਹਿੰਦਾ ਦੇਣੀ ਆ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ। ਦੂਜੇ ਸੂਏ ਦਾ ਰਿਕਾਰਡ ਹੈਗਾ ਪੰਦਰਾਂ ਪਲੱਸ ਦਾ। ਇਹਨਾਂ ਤਿੰਨਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।